ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ। ਦੋਸਤੋ, ਜੇਕਰ ਪਹਿਲਾਂ ਵਾਲੀਆਂ ਵੀਡੀਓਜ਼ ਨਹੀਂ ਦੇਖੀਆਂ, ਕਿਉਂਕਿ ਪੰਜਾਬ ਕੁਆਲੀਫਾਈ ਪੇਪਰ ਹੈ ਜੋ ਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਗੌਰਮੈਂਟ ਜੋਬ ਲੈਣ ਦੇ ਲਈ, ਤਾਂ ਸਾਰਿਆਂ ਨੂੰ ਪਤਾ ਹੋਵੇਗਾ। ਜੇਕਰ ਇਸ ਨੂੰ ਕਰੈਕ ਕਰੋਗੇ, ਜੇਕਰ ਤੁਸੀਂ 25 ਨੰਬਰ ਲੈ ਕੇ ਜਾਓਗੇ ਤਾਂ ਹੀ ਪੇਪਰ ਕੁਆਲੀਫਾਈ ਮੰਨਿਆ ਜਾ ਸਕਦਾ ਹੈ, ਅਦਰਵਾਈਜ਼ ਨਹੀਂ ਮੰਨਿਆ ਜਾਵੇਗਾ। ਤਾਂ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਜੋ ਪੇਪਰਾਂ ਦੇ ਵਿੱਚ ਕੁਐਸਚਨ ਆਏ ਹਨ ਤੇ ਆ ਸਕਦੇ ਹਨ, ਸਾਰੇ ਤੁਹਾਨੂੰ ਕਰਵਾਏ ਜਾਣਗੇ। ਤਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਇਹ ਤਾਂ ਪੰਜਾਬੀ ਪੇਪਰ ਏ ਦੇ ਲਈ ਤਾਂ ਵੀਡੀਓ ਹੈ ਹੀ ਆ ਦੋਸਤੋ, ਤੁਸੀਂ ਬਿਲਕੁਲ ਵੀ ਸਕਿਪ ਨਾ ਕਰਨਾ ਇਸ ਨੂੰ, ਵੀਡੀਓ ਨੂੰ ਐਂਡ ਤੱਕ ਦੇਖਣਾ। UGC NET, IAS, PCS, PS TET ਜੋ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰੇਗੀ, ਬਹੁਤ ਜ਼ਿਆਦਾ ਹੈਲਪਫੁਲ ਵੀਡੀਓ ਰਹਿਣ ਵਾਲੀ ਹੈ ਇਹ। ਤਾਂ PS TET ਤੇ ਮਾਸਟਰ ਕੇਡਰ ਵਾਲੇ ਤਾਂ ਬਿਲਕੁਲ ਹੀ ਨਾ ਸਕਿਪ ਕਰਨ, ਅਤੇ ਦੂਸਰਿਆਂ ਨੂੰ ਜੇਕਰ ਕੰਟੈਂਟ ਵਧੀਆ ਲੱਗਿਆ, ਕੁਐਸਚਨ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ ਉਹਨਾਂ ਦਾ ਬਣਦਾ ਹੈ, ਕਮੈਂਟ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਆਪਦੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਤੇ ਰਿਸ਼ਤੇਦਾਰਾਂ ਦੇ ਵਿੱਚ, ਤਾਂ ਜੋ ਸਾਰਿਆਂ ਤੱਕ ਇਹ ਕੁਐਸਚਨ ਪਹੁੰਚ ਸਕਣ। ਅਤੇ ਜੇਕਰ ਚੈਨਲ ਤੇ ਨਿਊ ਵੀਵਰ ਹੋ ਤਾਂ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹਨ ਅਤੇ ਜੋ ਵੀ ਆ ਐਗਜ਼ਾਮ ਦਿੱਤੇ ਹੋਏ ਹਨ, ਇਹਨਾਂ ਦੇ ਵਿੱਚ ਜੇਕਰ ਕੁਆਲੀਫਾਈ ਪੇਪਰ ਨਹੀਂ ਆਉਂਦਾ ਇੰਸਪੈਕਟਰ ਦੇ ਵਿੱਚ, ਤਾਂ ਦੋਸਤੋ ਗ੍ਰੇਡ ਬੀ ਦੀ ਜੋਬ ਵਿੱਚ ਨਹੀਂ ਆਉਂਦਾ, ਤਾਂ ਦੋਸਤੋ ਪੇਪਰ ਜੋ ਦੂਸਰਾ ਹੁੰਦਾ ਹੈ GK, ਉਸ ਦੇ ਵਿੱਚ ਕੁਐਸਚਨ ਇਹ ਆਉਣਗੇ, ਤੁਹਾਨੂੰ ਦੇਖਣ ਨੂੰ ਮਿਲਣਗੇ। ਤਾਂ ਦੋਸਤੋ, ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਵੀਡੀਓ ਤੇ ਚੱਲਦੇ ਹਾਂ। ਤੁਹਾਨੂੰ ਮੈਂ ਦੱਸ ਦੇਵਾਂ ਕਿ ਦੋ ਪਾਰਟ ਹੋ ਗਏ, ਜੇਕਰ ਉਹ ਨਹੀਂ ਦੇਖੇ ਤਾਂ ਉਹਨਾਂ ਨੂੰ ਦੇਖ ਲੈਣਾ, ਕਿਉਂਕਿ 1000 ਪਲੱਸ ਕੁਐਸਚਨ ਦੀ ਇਹ ਸੀਰੀਜ਼ ਜੋ ਕੀ ਹੈ ਮੈਂ ਚਲਾਈ ਹੋਈ ਹੈ, ਤਾਂ ਦੋਸਤੋ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਅਤੇ ਸਾਰੇ ਪੇਪਰਾਂ ਦੇ ਵਿੱਚ ਜੋ ਕਿ PYQ ਹਨ, ਸਾਰੇ ਕੁਐਸਚਨ ਕਰਵਾਏ ਜਾਣਗੇ ਤੁਹਾਨੂੰ, ਤਾਂ ਵੀਡੀਓ ਨੂੰ ਐਂਡ ਤੱਕ ਦੇਖਣਾ। ਦੋਸਤੋ, ਆਪਾਂ ਚੱਲਦੇ ਹਾਂ, 35 ਕੁਐਸਚਨ ਹੋ ਗਏ ਸੀ, ਤਾਂ ਆਪਾਂ ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਦੋਸਤੋ, ਨੈਕਸਟ ਕੁਐਸਚਨ ਹੈ ਜੋ ਉਹ ਹੈ ਕਿ ਇਹ ਜਿਸ ਤਰ੍ਹਾਂ ਕਿ ਆਪਾਂ ਦੇਖ ਲਈ ਸੀ, ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਦੋਸਤੋ ਉਸ ਨੂੰ ਜ਼ਰੂਰ ਦੇਖ ਲੈਣਾ, ਬਹੁਤ ਜ਼ਿਆਦਾ ਇੰਪੋਰਟੈਂਟ ਵੀਡੀਓ ਹੈ। ਤਾਂ 36ਵਾਂ ਕੁਐਸਚਨ ਤੁਹਾਨੂੰ ਕਹਿੰਦਾ ਹੈ ਭਾਸ਼ਾ ਵਿਗਿਆਨ ਦਾ ਖੇਤਰ ਹੈ। ਦੋਸਤੋ, ਤਾਂ ਭਾਸ਼ਾ ਵਿਗਿਆਨ ਦਾ ਜੋ ਖੇਤਰ ਹੈ ਉਹ ਹੈ, ਇਹਨਾਂ ਨੇ ਕਿਹਾ ਇਤਿਹਾਸ ਹੈ, ਸਾਹਿਤ ਹੈ, ਪੁਰਾਤੱਤਵ ਹੈ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ ਜੀ? ਇਹਨਾਂ ਵਿੱਚੋਂ ਕੋਈ ਨਹੀਂ। ਤੇ ਇਹ ਕੀ ਹੈ? 1.25 ਨੰਬਰ ਲੈਣ ਵਾਲਾ ਜਾਂ 1 ਨੰਬਰ ਲੈਣ ਵਾਲਾ ਕੁਐਸਚਨ ਹੈ, ਕਿਉਂਕਿ ਇਸ ਨੂੰ ਦੇਖ ਕੇ ਜਾਂ ਇਤਿਹਾਸ ਲੱਗ ਜਾਵੇਗਾ ਜਾਂ ਪੁਰਾਤੱਤਵ ਲੱਗ ਜਾਵੇਗਾ, ਮਤਲਬ ਕਿ ਸਾਹਿਤ ਬਹੁਤ ਘੱਟ ਜਾਣੇ ਲਾਉਣਗੇ। ਬਟ ਦੋਸਤੋ, ਇਹ ਕੁਐਸਚਨ ਹੈ ਜੋ ਤੁਹਾਨੂੰ ਪੇਪਰ ਦੇ ਵਿੱਚ ਜੇਕਰ ਮਾਸਟਰ ਕੇਡਰ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਕੰਪੀਟੀਟਿਵ ਐਗਜ਼ਾਮ, ਬਟ PS TET ਦੇ ਵਿੱਚ ਪੈਡਾਗੋਗੀ 'ਚ ਇਹ ਕੁਐਸਚਨ ਤੁਹਾਨੂੰ 100% ਦੇਖਣ ਨੂੰ ਮਿਲੇਗਾ ਦੋਸਤੋ।
ਇਸ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਨੈਕਸਟ ਕੁਐਸਚਨ ਕਹਿੰਦਾ ਹੈ, ਰੂਪਗ੍ਰਾਮ ਹੈ, ਸ਼ਬਦ ਹੈ, ਭਾਸ਼ਾ ਦੀ ਅਰਥਹੀਣ ਇਕਾਈ ਹੈ। ਭਾਸ਼ਾ ਦੀ ਅਰਥ ਯੁਕਤ ਇਕਾਈ ਕਿਹੜੀ ਹੈ ਦੋਸਤੋ? ਸ਼ਬਦ ਹੈ। ਯਾਦ ਰੱਖਣਾ, ਸ਼ਬਦ ਸਾਰਥਕ ਇਕਾਈ ਕਿਹੜੀ ਹੈ? ਸ਼ਬਦ ਹੈ। ਭਾਸ਼ਾ ਦੀ ਸਾਰਥਕ ਇਕਾਈ ਹੈ? ਨਹੀਂ ਸਰ ਜੀ, ਇਹ ਤਾਂ ਕੀ ਆ, ਅਸੀਂ ਹੁਣੇ ਦੇਖ ਕੇ ਹਟੇ ਹਾਂ ਕਿ ਸ਼ਬਦ ਹੈ। ਤਾਂ ਤੁਹਾਨੂੰ ਮੈਂ ਦੱਸ ਦਿੰਦਾ ਕਿ ਇਹ ਤਾਂ ਸ਼ਬਦ ਹੈ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਰਾਈਟ ਆਨਸਰ ਇਹ ਵੀ ਭਾਸ਼ਾ ਦੀ ਸਾਰਥਕ ਇਕਾਈ ਹੈ। ਰੂਪਗ੍ਰਾਮ ਮਤਲਬ ਕੀ ਹੈ? ਸ਼ਬਦ ਹੈ ਜੋ, ਇਹ ਤਾਂ ਹੈ ਹੀ ਹੈ, ਬਟ ਦੋਸਤੋ ਰੂਪਗ੍ਰਾਮ ਹੈ ਜੋ ਇਹ ਕੀ ਹੈ? ਭਾਸ਼ਾ ਦੀ ਸਾਰਥਕ ਇਕਾਈ ਹੈ। ਤਾਂ ਯਾਦ ਰੱਖਣਾ, ਇੱਥੇ ਸ਼ਬਦ ਨਾ ਲਾ ਦਿਓ ਤਾਂ ਡੋਲੂ ਮਾਂਜਿਆ ਜਾਣ ਵਾਲਾ ਕੁਐਸਚਨ ਹੈ ਦੋਸਤੋ, ਥੋੜ੍ਹਾ ਜਿਹਾ ਅਲਰਟ ਰਹੋ, ਬੀ ਅਲਰਟ ਦੋਸਤੋ। ਨੈਕਸਟ ਕੁਐਸਚਨ ਕਹਿੰਦਾ ਹੈ, ਪ੍ਰਾਕ੍ਰਿਤ ਭਾਸ਼ਾ। ਪ੍ਰਾਕ੍ਰਿਤ ਭਾਸ਼ਾ ਕੀ ਹੈ? ਅਨਾਰਿਆ ਹੈ, ਆਰਿਆ ਹੈ, ਦਾਰਦਕ ਹੈ ਜਾਂ ਈਰਾਨੀ ਹੈ? ਤਾਂ ਦੋਸਤੋ ਇਹਨਾਂ ਨੇ ਇਹੀ ਪੁੱਛਿਆ ਹੈ ਕਿ ਕਿੱਥੋਂ ਦੀ ਭਾਸ਼ਾ, ਤਾਂ ਇਹ ਆਰਿਆ ਲੋਕਾਂ ਦੀ ਭਾਸ਼ਾ ਹੈ, ਤਾਂ ਆਰਿਆ ਹੈ ਇਸ ਦਾ ਰਾਈਟ ਆਨਸਰ ਹੈ, ਪ੍ਰਾਕ੍ਰਿਤਿਕ ਭਾਸ਼ਾ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਤੱਤਾ ਥੱਥਾ ਦੱਦਾ ਧੱਦਾ ਕਿਸ ਵਰਗ ਦੀਆਂ ਧੁਨੀਆਂ ਹਨ? ਮੂਲ ਧੁਨੀ, ਹੋਠੀ, ਤਾਲਵੀ, ਦੰਤੀ। ਤਾਂ ਦੋਸਤੋ ਸਭ ਤੋਂ ਪਹਿਲਾਂ ਜੇਕਰ ਜਿਨ੍ਹਾਂ ਨੂੰ ਨਹੀਂ ਪਤਾ, ਵੈਸੇ ਤਾਂ ਸਾਰਿਆਂ ਨੂੰ ਪਤਾ ਹੋਵੇਗਾ ਕਿ ਇਸ ਤਰ੍ਹਾਂ ਦਾ ਕੁਐਸਚਨ ਆ ਜਾਵੇ ਤਾਂ ਤੁਸੀਂ ਪ੍ਰੈਕਟੀਕਲ ਹੋ ਜਾਇਆ ਕਰੋ, ਬੋਲ ਕੇ ਦੇਖ ਲਿਆ ਕਰੋ, ਇੱਕ ਨੰਬਰ ਤੁਸੀਂ ਨਾ ਜਾਣ ਦਿਆ ਕਰੋ। ਤੇ ਇਸ ਦਾ ਆਨਸਰ ਕੀ ਆਵੇਗਾ? ਤੱਤਾ ਥੱਥਾ ਦੱਦਾ ਧੱਦਾ ਦੰਤੀ, ਦੰਦ ਦੇ ਨਾਲ ਸਰ ਜੀ ਸਾਡੀ ਜੀਭ ਲੱਗ ਰਹੀ ਹੈ ਤਾਂ ਦੰਤੀ, ਜਿੱਥੇ ਤਾਲੂਏ ਨਾਲ ਲੱਗ ਰਹੀ ਹੈ ਤਾਲਵੀ, ਹੋਠਾਂ ਦੇ ਜਿਵੇਂ ਪੱਪਾ ਫੱਫਾ ਬੱਬਾ ਹੋਠੀ ਆ ਗਈ ਤੇ ਮੂਲ ਧੁਨੀ ਮਤਲਬ ਕੀ ਹੈ, ਜਦੋਂ ਸਾਡੀਆਂ ਕੀ ਆ ਜੀਭ ਮੁੜਦੀ ਹੈ ਤਾਂ ਉਸ ਨੂੰ ਮੂਲ ਧੁਨੀ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਦੋਸਤੋ, ਕਹਿੰਦਾ ਹੈ ਪੰਜਾਬੀ ਦੇ ਵਿਅੰਜਨ ਹਨ, ਕਿੰਨੇ ਵਿਅੰਜਨ ਹਨ? ਸਰ ਜੀ ਸਾਨੂੰ ਪਤਾ ਹੈ ਕਿ ਟੋਟਲ ਕੀ ਹੈ, ਜੇਕਰ 35 ਅੱਖਰੀ ਹੈ ਤਾਂ 35 ਦੇ ਵਿੱਚੋਂ 3 ਕੱਢ ਦਈਏ ਤਾਂ 32 ਆ ਗਏ। ਪੰਜਾਬੀ ਦੇ ਵਿਅੰਜਨ ਹਨ ਪੁੱਛਿਆ ਹੈ ਤਾਂ ਕੀ ਹੈ, ਦੇਖੋ ਇੱਥੇ ਕੁਐਸਚਨ ਦੇਖੋ ਇਹਨਾਂ ਨੇ ਕਿੰਨਾ ਵਧੀਆ ਪਾਇਆ ਹੋਇਆ, ਪੰਜਾਬੀ ਦੇ ਵਿਅੰਜਨ ਹਨ, ਤਾਂ ਦੋਸਤੋ ਉਹ ਇਸ ਦਾ ਰਾਈਟ ਆਨਸਰ ਹੈ 29, ਕਿਉਂਕਿ ਕੁਐਸਚਨ ਸਿੱਧਾ ਵੀ ਆ ਸਕਦਾ ਹੈ ਤੇ ਸ਼ੁੱਧ ਵਿਅੰਜਨ ਦਾ ਵੀ ਆ ਸਕਦਾ। ਸ਼ੁੱਧ ਵਿਅੰਜਨ ਸਾਡੇ ਕਿੰਨੇ ਹਨ? 29 ਹਨ। ਆਪਸ਼ਨ ਦੇਖਣਾ ਹੈ ਕਿ ਆਪਸ਼ਨ ਕੀ ਪਈ ਹੈ। ਜੇਕਰ ਦੋਸਤੋ ਤੁਹਾਨੂੰ ਦੂਸਰੀ ਆਪਸ਼ਨ 32 ਦਿਸ ਰਹੀ ਹੈ ਤਾਂ ਤੁਸੀਂ ਲਾ ਸਕਦੇ, ਬਟ ਉੱਥੇ ਤੁਸੀਂ ਕੀ ਹੈ, ਸ਼ਰਤ ਇਹੀ ਹੈ ਕਿ ਕੁਐਸਚਨ ਨੂੰ ਦੇਖਣਾ ਹੈ ਕਿ ਉਹਨਾਂ ਨੇ ਸ਼ੁੱਧ ਵਿਅੰਜਨ ਪੁੱਛਿਆ ਹੈ ਜਾਂ ਓਨਲੀ ਵਿਅੰਜਨ ਕਿਹਾ ਹੈ, ਉਦੋਂ ਦੇਖਣਾ ਹੈ। ਬਟ ਇਹਨਾਂ ਵਿੱਚੋਂ ਕੋਈ ਨਹੀਂ ਪਾਇਆ ਹੋਇਆ ਤਾਂ ਇਹ ਅਸੀਂ ਗਲਤ ਕਰ ਦਿੰਦੇ ਹਾਂ, ਕਿਉਂਕਿ 29 ਦਾ ਸਰ ਜੀ ਸਾਨੂੰ ਪਤਾ, ਇਸ ਕਰਕੇ ਤੁਸੀਂ ਯਾਦ ਰੱਖਣਾ 29 ਅਤੇ ਕੀ ਆ ਦੂਸਰੇ ਵਿਅੰਜਨ ਕੀ ਆ ਗਿਆ, 32 ਆ ਗਿਆ, ਤਾਂ ਇਹ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦੇ ਆ ਲੌਂਗ ਅਤੇ ਪੈਰੋਲ ਸੰਕਲਪ ਹੈ।
ਤਾਂ ਇਹ ਕਿਹੜੀ ਦਾ? ਸ਼ੈਲੀ ਵਿਗਿਆਨ ਦਾ, ਭਾਸ਼ਾ ਵਿਗਿਆਨ ਦਾ, ਅਰਥ ਵਿਗਿਆਨ ਦਾ ਜਾਂ ਆਲੋਚਨਾ ਸ਼ਾਸਤਰ ਦਾ? ਤਾਂ ਸਰ ਜੀ, ਇਸ ਦਾ ਰਾਈਟ ਆਨਸਰ ਹੈ ਜੀ, ਪੈਡਾਗੋਗੀ ਦਾ ਕੁਐਸਚਨ ਹੈ ਇਹ। ਜੇਕਰ PS TET ਵਾਲਿਆਂ ਦੀ ਗੱਲ ਕਰੀਏ ਤਾਂ ਭਾਸ਼ਾ ਵਿਗਿਆਨ ਹੈ। ਲੌਂਗ ਅਤੇ ਪੈਰੋਲ ਦੋਨੇ ਕੀ ਹਨ? ਇਹ ਕੀ ਹੈ? ਭਾਸ਼ਾ ਵਿਗਿਆਨ ਦੇ ਸੰਕਲਪ ਆ ਗਏ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕਿਹੜਾ ਜੁੱਟ ਜਸਵੰਤ ਸਿੰਘ ਨੇਕੀ ਦੀਆਂ ਰਚਨਾਵਾਂ ਦਾ ਨਹੀਂ? ਤਾਂ ਆਪਾਂ ਦੱਸਣਾ ਹੈ। ਆ ਗਿਆ ਲਿਟਰੇਚਰ ਦਾ ਕੁਐਸਚਨ, ਤਾਂ ਇਹਨਾਂ ਦੇ ਵਿੱਚ ਤੁਸੀਂ ਬੁੱਕਸ ਯਾਦ ਰੱਖਣੀਆਂ ਹਨ ਦੋਸਤੋ। UGC net ਵਾਲਿਆਂ ਦਾ ਇਸ ਕਰਕੇ ਹੀ ਕਿਹਾ ਹੈ ਕਿਉਂਕਿ ਜੋ ਇਹ ਹੈ ਬੜੇ ਇੰਪੋਰਟੈਂਟ ਕੁਐਸਚਨ ਹਨ ਜੋ ਇੱਥੇ ਬਣਦੇ ਹਨ। ਤਾਂ ਦੋਸਤੋ, ਇੱਥੇ ਹੈ ਜੋ ਰਾਈਟ ਆਨਸਰ ਹੈ ਜੀ, ਉਹ ਇਸ ਦਾ ਹੈ ਸੱਸਾ ਆਨਸਰ, ਪ੍ਰਤੀਬਿੰਬਾਂ ਦੇ ਸਰੋਵਰ 'ਚ, ਕੋਈ ਨਾਉ ਨਾ ਜਾਣੇ ਮੇਰਾ, ਤਾਰਿਆਂ ਦੀ ਲੋ। ਕਿਉਂਕਿ ਪੁੱਛਿਆ ਕੀ ਹੈ ਸਰ ਜੀ ਇਹਨਾਂ ਨੇ? ਨਹੀਂ, ਇਹ ਯਾਦ ਰੱਖਣਾ ਹੈ, ਡੋਲੂ ਮਾਂਜਣ ਵਾਲਾ ਕੁਐਸਚਨ ਬਣ ਸਕਦਾ ਇਹ, ਭਾਵੇਂ UGC net ਹੋਵੇ, ਮਾਸਟਰ ਕੇਡਰ ਹੋਵੇ, ਕੋਈ ਮਰਜ਼ੀ PS TET ਹੋਵੇ, CTET ਹੋਵੇ ਜਾਂ ਅਦਰ ਟੈਟ ਹੋਣ। ਮਤਲਬ ਕਿ ਜੇਕਰ ਪੰਜਾਬ ਵਾਲੇ ਬੈਠ ਰਹੇ ਹਨ ਤਾਂ ਇਹ ਕੁਐਸਚਨ ਤਾਂ ਤੁਹਾਨੂੰ ਬਣੇਗਾ ਹੀ ਬਣੇਗਾ। ਨਹੀਂ ਪੁੱਛਿਆ ਹੈ ਤਾਂ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ ਜੀ? ਪ੍ਰਤੀਬਿੰਬਾਂ ਦੇ ਸਰੋਵਰ 'ਚ ਜਸਵੰਤ ਸਿੰਘ ਨੇਕੀ ਦੀ ਰਚਨਾ ਨਹੀਂ ਹੈ, ਕੋਈ ਨਾਉ ਨਾ ਜਾਣੇ ਮੇਰਾ, ਤਾਰਿਆਂ ਦੀ ਲੋ। ਤਾਂ ਚੱਲਦੇ ਹਾਂ ਆਪਾਂ ਜੀ ਨੈਕਸਟ ਕੁਐਸਚਨ ਵੱਲ। ਨੈਕਸਟ ਕੁਐਸਚਨ ਕਹਿੰਦਾ ਹੈ ਕਿ ਭਾਸ਼ਾ ਵਿਗਿਆਨ ਦਾ ਅੰਗ ਹੈ। ਤਾਂ ਭਾਸ਼ਾ ਵਿਗਿਆਨ ਦਾ ਅੰਗ ਹੈ ਜੋ ਉਹ ਕਹਿ ਰਿਹਾ ਅਰਥ ਪ੍ਰਬੰਧ ਹੈ, ਟੀਕਾ ਹੈ, ਵਿਆਕਰਨ ਹੈ ਜਾਂ ਸ਼ੈਲੀ ਹੈ। ਤਾਂ ਅਰਥ ਪ੍ਰਬੰਧ, ਟੀਕਾ, ਵਿਆਕਰਨ ਜਾਂ ਸ਼ੈਲੀ, ਤਾਂ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ? ਸਾਰਿਆਂ ਨੂੰ ਪਤਾ ਹੋਵੇਗਾ ਕਿ ਭਾਸ਼ਾ ਵਿਗਿਆਨ ਦੀ ਗੱਲ ਕੀਤੀ ਹੈ ਤੇ ਦੂਜੀ ਕੀ ਹੈ, ਅੰਗ ਦੀ ਗੱਲ ਕੀਤੀ ਹੈ, ਤਾਂ ਉਹ ਕੀ ਆ? ਓਨਲੀ ਵਿਆਕਰਨ ਹੈ, ਕਿਉਂਕਿ ਹਰੇਕ ਸਬਜੈਕਟ ਦੀ ਮਤਲਬ ਕੀ ਹੈ ਜੋ ਲੈਂਗੁਏਜ ਹੁੰਦੀ ਹੈ, ਉਸਦੀ ਆਪਦੀ ਵਿਆਕਰਨ ਹੁੰਦੀ ਹੈ। ਜਿਸ ਤਰ੍ਹਾਂ ਇੰਗਲਿਸ਼ ਦੀ ਗ੍ਰਾਮਰ ਹੋ ਗਈ, ਹਿੰਦੀ ਵਿਆਕਰਨ ਹੋ ਗਈ, ਪੰਜਾਬੀ ਵਿਆਕਰਨ ਹੋ ਗਈ। ਤਾਂ I hope ਦੋਸਤੋ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਇਸ ਤਰ੍ਹਾਂ ਦਾ ਕੁਐਸਚਨ ਜਦੋਂ ਪੇਪਰ 'ਚ ਦਿਖ ਜਾਵੇ ਤਾਂ ਉੱਥੇ ਕਾਹਲੀ ਨਾ ਕਰਿਓ, ਧਿਆਨ ਨਾਲ ਦੇਖਿਓ ਵੀ ਪੁੱਛ ਕੀ ਰਿਹਾ ਹੈ ਉਹ। ਅਗਲਾ ਕੁਐਸਚਨ ਹੈ ਜੀ, ਗਿਆਨੀ ਸ਼ਬਦ ਦੇ ਅਰਥਾਂ ਵਿੱਚ ਹੈ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ। ਗਿਆਨੀ ਸ਼ਬਦ ਦੇ ਅਰਥਾਂ ਵਿੱਚ ਹੈ, ਤਾਂ ਇਹੀ ਦੱਸਿਆ ਹੈ ਉਹਨਾਂ ਨੇ ਵੀ ਕੀ ਹੈ? ਅਰਥ ਸੰਕੋਚ ਹੈ, ਅਰਥ ਵਿਸਤਾਰ ਹੈ, ਅਰਥ ਅਪਕਰਸ਼ ਹੈ ਜਾਂ ਅਰਥ ਉਤਕਰਸ਼ ਹੈ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਅਰਥ ਅਪਕਰਸ਼ ਹੈ। ਯਾਦ ਰੱਖਣਾ ਹੈ, ਇਸ ਨੂੰ ਰੱਟਾ ਲਗਾ ਲਵੋ, ਗਿਆਨੀ ਸ਼ਬਦ ਦੇ ਅਰਥਾਂ ਵਿੱਚ ਹੈ, ਤਾਂ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਇਹ।
ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਕਿ ਕਹਿ ਰਿਹਾ ਹੈ ਧੁਨੀ ਪਰਿਵਰਤਨ ਦਾ ਕਾਰਨ ਹੈ। ਧੁਨੀ ਨਿਯਮ ਹੈ, ਉਚੇਚ ਹੈ, ਸੁਭਾਵਿਕਤਾ ਹੈ ਜਾਂ ਅਸੁਭਾਵਿਕਤਾ ਹੈ? ਤਾਂ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ ਜੀ? ਧੁਨੀ ਨਿਯਮ ਹੈ। ਕੱਲ੍ਹ ਵਾਲੀ ਤੇ ਪਰਸੋਂ ਵਾਲੀ ਵੀਡੀਓ ਦੇ ਵਿੱਚ, ਪਰਸੋਂ ਵਾਲੀ ਵੀਡੀਓ ਦੇ ਵਿੱਚ ਨਿਯਮ ਦੀ ਗੱਲ ਹੋਈ ਸੀ। ਤਾਂ ਜਦੋਂ ਧੁਨੀ ਪਰਿਵਰਤਨ ਦੀ ਗੱਲ ਆ ਜਾਵੇ ਤਾਂ ਨਿਯਮਾਂ ਦੇ ਆਧਾਰ ਤੇ ਕਿ ਵਿਆਕਰਨ ਆ ਜਾਂਦੀ ਹੈ, ਤਾਂ ਧੁਨੀ ਨਿਯਮ ਧੁਨੀ ਪਰਿਵਰਤਨ ਦਾ ਕੀ ਹੈ? ਕਾਰਨ ਹੈ। ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਪੱਪਾ ਫੱਫਾ ਬੱਬਾ ਭੱਬਾ ਕਿਸ ਵਰਗ ਦੀਆਂ ਧੁਨੀਆਂ ਹਨ ਜੀ? ਕਿੰਨੇ ਵਰਗ ਹਨ? ਇਹ ਕੁਐਸਚਨ ਤੁਹਾਨੂੰ ਮੈਂ ਪਹਿਲਾਂ ਕਰਵਾ ਦਿੱਤਾ ਅਤੇ ਹੋਰ ਵੀ ਕਾਫੀ ਕੁਐਸਚਨ ਕਰਵਾਏ ਹਨ ਤੇ ਵਿਦ ਟ੍ਰਿਕ ਕਰਵਾਏ ਹਨ, ਜਿਨ੍ਹਾਂ ਤੇ ਟ੍ਰਿਕ ਲੱਗ ਸਕਦੀ ਹੈ। ਤਾਂ ਇੱਥੇ ਕੀ ਹੈ, ਕੁਐਸਚਨ ਦੇ ਵਿੱਚ ਟ੍ਰਿਕ ਨਹੀਂ ਚੱਲੇਗੀ, ਪ੍ਰੈਕਟੀਕਲ ਚੱਲੇਗਾ। ਬੋਲੋ ਪੱਪਾ ਫੱਫਾ ਬੱਬਾ ਭੱਬਾ, ਤਾਂ ਕੀ ਆ ਜਾਵੇਗਾ? ਇਹ ਹੋਠੀ ਧੁਨੀਆਂ ਆ ਜਾਣਗੀਆਂ। ਤਾਂ ਸਿੱਧਾ ਰਾਈਟ ਆਨਸਰ ਤੁਸੀਂ ਹੋਠੀ ਧੁਨੀਆਂ ਲਗਾ ਸਕਦੇ ਹੋ ਜੀ ਇੱਥੇ। ਤਾਂ ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਜੀ ਪੰਜਾਬੀ ਦੇ ਸਵਰ ਹਨ। ਤਾਂ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ, ਕੱਲ੍ਹ ਕੁਐਸਚਨ ਕਰਵਾਇਆ ਸੀ, ਧੁਨੀਆਂ ਤੁਹਾਨੂੰ ਆਇਆ ਵੈਸੇ ਸੀ, ਆਪਾਂ ਦੇਖਣਾ ਹੈ ਧੁਨੀਆਂ ਕਿੰਨੀਆਂ ਹਨ। ਤਾਂ ਸਰ ਜੀ ਸਾਨੂੰ ਪਤਾ ਹੈ ਸਾਡੀਆਂ ਕੀ ਆ 10 ਧੁਨੀਆਂ ਹਨ, ਮਤਲਬ ਕਿ ਲਗਾ ਮਾਤਰਾਵਾਂ ਹਨ। ਅਤੇ ਕਿਸ ਨੂੰ ਲੱਗਦੀਆਂ ਹਨ ਇਹ? ਹਮੇਸ਼ਾ ਹੀ ਸਵਰਾਂ ਨੂੰ ਲੱਗਦੀਆਂ ਹਨ। ਤੇ ਸਵਰ ਕਿਹੜੇ ਕਿਹੜੇ ਹਨ? ਸਾਡੇ ਤਿੰਨ ਹੀ ਹਨ, ਊੜਾ, ਐੜਾ ਤੇ ਈੜੀ। ਅਤੇ ਇੱਕ ਟ੍ਰਿਕ ਹੈ ਜੋ ਸਾਰਿਆਂ ਨੂੰ ਪਤਾ ਹੋਵੇਗੀ, ਜਿਹਨਾਂ ਨੂੰ ਨਹੀਂ ਪਤਾ, ਜੋ ਫਸਟ ਟਾਈਮ ਦੇਖ ਰਹੇ ਹਨ ਤਾਂ ਉਹ ਦੇਖ ਲਵੋ। ਤਾਂ ਊੜੇ ਨੂੰ ਕੀ ਹੈ 343 ਹੈ ਜੋ ਇਹ ਟ੍ਰਿਕ ਹੈ। ਤਾਂ ਇਸ ਦੇ ਥੱਲੇ ਸਰ ਜੀ ਅਸੀਂ ਪਾ ਲਿਆ 343, ਮਤਲਬ ਕੀ ਹੈ ਊੜੇ ਨੂੰ ਸਾਡੀਆਂ ਤਿੰਨ ਲਗਾਂ ਲੱਗਦੀਆਂ ਹਨ, ਐੜੇ ਨੂੰ 4 ਲੱਗਦੀਆਂ ਹਨ ਅਤੇ ਈੜੀ ਨੂੰ ਕਿੰਨੀਆਂ ਲੱਗਦੀਆਂ ਹਨ? 3 ਲੱਗਦੀਆਂ ਹਨ। ਤਾਂ ਟੋਟਲ ਕਿੰਨੇ ਹੋ ਜਾਣਗੇ? ਇਹ 10 ਹੋ ਜਾਣਗੇ। ਤਾਂ ਦੋਸਤੋ ਇਸ ਦਾ ਰਾਈਟ ਆਨਸਰ ਕੀ ਹੈ ਜੀ? 3 ਇਸ ਦਾ ਕੀ ਹੈ? ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕਿ ਦੋਸਤੋ ਸਾਰੇ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਹਨ ਕਿਉਂਕਿ ਇਹ ਬੁੱਕ ਦੇ ਵਿੱਚੋਂ ਤੁਹਾਨੂੰ ਕਰਵਾਏ ਜਾ ਰਹੇ ਹਨ ਜੋ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਹਨ ਅਤੇ ਸਾਰੇ ਪੇਪਰਾਂ ਦੇ ਲਈ ਹੈ। ਨੈਕਸਟ ਕੁਐਸਚਨ ਕਹਿੰਦਾ ਹੈ ਕਿ ਚਿੰਨ੍ਹਕ ਤੇ ਚਿੰਨ੍ਹਤ ਦਾ ਸੰਬੰਧ ਹੈ। ਇੱਕ ਚਿੰਨ੍ਹਕ ਹੈ ਤੇ ਇੱਕ ਚਿੰਨ੍ਹਤ ਦਾ, ਦੋਨਾਂ ਦਾ ਸੰਬੰਧ ਪੁੱਛਿਆ ਹੈ। ਤਾਂ ਇਸ ਦਾ ਰਾਈਟ ਆਨਸਰ ਹੈ ਕੀ ਹੈ ਦੋਸਤੋ? ਕੁਦਰਤੀ ਹੈ? ਨਹੀਂ ਸਰ ਜੀ, ਕੁਦਰਤੀ ਬਿਲਕੁਲ ਨਹੀਂ ਹੈ। ਤਰਕਯੁਕਤ ਹੈ? ਨਹੀਂ ਜੀ, ਤਰਕਯੁਕਤ ਵੀ ਨਹੀਂ ਹੋ ਸਕਦਾ। ਸ਼ੈਲੀ ਵਿਗਿਆਨਕ ਹੈ? ਨਹੀਂ ਜੀ। ਤਾਂ ਇਹ ਕੀ ਹੈ? ਆਪ ਹੁਦਰਾ ਕੀ ਹੈ ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕਹਿ ਰਿਹਾ ਹੈ ਕਿ ਸੰਚਾਰੀ ਭਾਵ ਦਾ ਸੰਬੰਧ ਹੈ, ਸੰਚਾਰੀ ਭਾਵ ਦਾ ਸੰਬੰਧ ਹੈ ਵਕਰੋਕਤੀ ਸਿਧਾਂਤ ਨਾਲ, ਰਸ ਸਿਧਾਂਤ ਨਾਲ, ਧੁਨੀ ਸਿਧਾਂਤ ਨਾਲ ਜਾਂ ਔਚਿਤਯ ਸਿਧਾਂਤ ਨਾਲ। ਇੰਨਾ ਔਖਾ ਵਰਡ ਹੈ, ਜੇਕਰ ਪੇਪਰ 'ਚ ਆ ਗਿਆ ਤਾਂ ਡੈਫੀਨੇਟਲੀ ਗਲਤ ਹੋਣ ਵਾਲਾ ਕੁਐਸਚਨ ਹੈ। ਤਾਂ ਸੰਚਾਰੀ ਭਾਵ ਦਾ ਸੰਬੰਧ ਹੈ ਜੀ, ਇੱਥੇ ਰਾਈਟ ਆਨਸਰ ਹੈ ਰਸ ਸਿਧਾਂਤ ਨਾਲ ਇਸ ਦਾ ਕੀ ਹੈ, ਸੰਚਾਰੀ ਭਾਵ ਦਾ ਸੰਬੰਧ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਜੋ ਕਿ ਇਸ ਵੀਡੀਓ ਦਾ ਲਾਸਟ ਕੁਐਸਚਨ ਹੈ, ਕਹਿ ਰਿਹਾ ਹੈ ਨਾਟਿਆ ਸ਼ਾਸਤਰ ਦਾ ਲੇਖਕ ਹੈ। ਤਾਂ ਦੋਸਤੋ, ਇਸ ਤਰ੍ਹਾਂ ਦੇ ਜਿਸ ਤਰ੍ਹਾਂ ਕਿ ਇੱਕ ਬੁੱਕ ਹੋ ਗਈ ਜੋ ਕਿ ਇੰਡੀਕਾ ਬੁੱਕ ਹੈ, ਜੋ ਆਪਣੀ ਹੈ ਇੱਕ ਇਕਨੋਮਿਕਸ ਹੈ, ਅਰਥ ਸ਼ਾਸਤਰ ਬੁੱਕ ਹੈ, ਤਾਂ ਬੁੱਕਸ ਦੇ ਰਾਈਟਰ ਪਤਾ ਹੋਣੇ ਚਾਹੀਦੇ ਨੇ। ਇਹ ਨਾਟਿਆ ਸ਼ਾਸਤਰ ਦਾ ਲੇਖਕ ਹੈ, ਤਾਂ ਇੱਥੇ ਪੁੱਛ ਲਿਆ ਇਹਨਾਂ ਨੇ, ਫਿਰ ਲੇਖਕ ਹੀ ਪੁੱਛ ਲਿਆ। ਜੇਕਰ ਇੱਥੇ ਪੁੱਛ ਲੈਂਦਾ ਅਰਥ ਸ਼ਾਸਤਰ ਦਾ ਲੇਖਕ ਹੈ ਤਾਂ ਉਹ ਕੌਟਿਲਿਆ ਆ ਜਾਂਦਾ, ਵਿਸ਼ਨੂੰ ਗੁਪਤ ਆ ਜਾਂਦਾ, ਚਾਣਕਿਆ ਆ ਜਾਂਦਾ। ਜੇਕਰ ਇੰਡੀਕਾ ਪੁੱਛ ਲੈਂਦਾ ਤਾਂ ਮੈਗਸਥਨੀਜ਼ ਆ ਜਾਂਦਾ। ਇੱਥੇ ਪੁੱਛ ਲਿਆ ਨਾਟਿਆ ਸ਼ਾਸਤਰ ਦਾ ਲੇਖਕ ਹੈ, ਤਾਂ ਨਾਟਿਆ ਸ਼ਾਸਤਰ ਦਾ ਲੇਖਕ ਹੈ ਸਰ ਜੀ ਉਹ ਹੈ ਇਹਨਾਂ ਦੇ ਵਿੱਚੋਂ ਕੁੰਤਕ ਨਹੀਂ ਸਰ ਜੀ, ਰੁਦਰਾਟ ਨਹੀਂ ਸਰ ਜੀ, ਡੰਡੀ ਨਹੀਂ ਸਰ ਜੀ, ਤਾਂ ਕੋਈ ਵੀ ਨਹੀਂ ਹੈ। ਤੇ ਕਿਹੜਾ ਹੈ ਦੋਸਤੋ ਨਾਟਿਆ ਸ਼ਾਸਤਰ ਦਾ ਲੇਖਕ, ਉਹ ਤੁਸੀਂ ਗੂਗਲ ਤੇ ਸਰਚ ਕਰਕੇ ਦੇਖਣਾ ਤਾਂ ਤੁਹਾਡੇ ਸਾਹਮਣੇ ਕੀ ਹੈ, ਇੱਕ ਨੰਬਰ ਪੱਕਾ ਹੋ ਜਾਵੇਗਾ। ਜੇਕਰ ਪੇਪਰ ਦੇ ਵਿੱਚ ਆ ਗਿਆ ਤਾਂ ਉਹਨਾਂ ਲਈ ਇਹ ਆਦਰ ਜੋ ਪੇਪਰ ਏ ਹੈ ਉਸ ਦੇ ਵਿੱਚ ਇਸ ਤਰ੍ਹਾਂ ਦਾ ਕੁਐਸਚਨ ਨਹੀਂ ਆਵੇਗਾ। ਹਾਂਜੀ, UGC net ਵਾਲਿਆਂ ਦੇ ਲਈ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। PS TET ਵਾਲਿਆਂ ਦੇ ਲਈ ਕੀ ਹੈ, ਇਹ ਕੁਐਸਚਨ ਇੰਪੋਰਟੈਂਟ ਹੈ, ਕਿਉਂਕਿ ਇਸ ਤਰ੍ਹਾਂ ਦੇ ਕੁਐਸਚਨ ਕੀ ਕਰਦੇ ਹਨ, ਪੇਪਰ 'ਚ ਇੱਕ ਨੰਬਰ ਤੇ ਰਹਿ ਜਾਂਦਾ ਹੈ। UGC net ਤੇ ਕੀ ਹੈ, ਮੈਰਿਟ ਦੇ ਵਿੱਚ ਨਾਮ ਨਹੀਂ ਹੁੰਦਾ, ਇਹਨਾਂ ਕੁਐਸਚਨਾਂ ਕਰਕੇ ਆਉਂਦਾ ਹੈ। ਤਾਂ ਦੋਸਤੋ, ਤੁਹਾਡੇ PS TET ਵਾਲਿਆਂ, UGC net ਵਾਲਿਆਂ ਲਈ ਕੀ ਹੈ, ਇਹ ਕੁਐਸਚਨ ਹੈ, ਨਾਟਿਆ ਸ਼ਾਸਤਰ ਦਾ ਲੇਖਕ ਹੈ। ਤਾਂ ਦੋਸਤੋ, ਇਹ ਕੁਐਸਚਨ ਕਿਸ ਤਰ੍ਹਾਂ ਦੇ ਲੱਗੇ ਤੁਹਾਨੂੰ? ਤਾਂ ਜੇਕਰ ਵਧੀਆ ਲੱਗੇ ਤਾਂ ਵੀਡੀਓ ਨੂੰ ਥੰਬਸ ਅਪ ਕਰ ਦਵੋ, ਲਾਈਕ ਕਰ ਦਵੋ। ਜੇਕਰ ਚੈਨਲ ਦੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲੋ ਦੋਸਤੋ, ਕਿਉਂਕਿ ਤੁਹਾਡੇ ਲਈ ਡੇਲੀ ਬੇਸ ਤੇ ਕਮਿਊਨਿਟੀ ਟੈਬ ਵਿੱਚ ਵੀ ਕੁਐਸਚਨ ਪਾਏ ਜਾ ਰਹੇ ਹਨ, ਸ਼ਾਰਟ ਵੀ ਪਾਏ ਜਾ ਰਹੇ ਹਨ ਅਤੇ ਵੀਡੀਓ ਵੀ ਤੁਹਾਨੂੰ ਪ੍ਰੋਵਾਈਡ ਕੀਤੀ ਜਾ ਰਹੀ ਹੈ। ਕਿਉਂ ਦੋਸਤੋ? ਇਹ ਓਨਲੀ ਤੁਹਾਡੇ ਲਈ ਹੈ, ਕਿਉਂਕਿ ਤੁਹਾਨੂੰ ਗੌਰਮੈਂਟ ਜੋਬ ਮਿਲ ਜਾਵੇ, ਇਹੀ ਏਮ ਹੈ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦਾ ਦੋਸਤੋ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।